ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦਾ ਇੱਕ ਸਵਿਟਜ਼ਰਲੈਂਡ ਕਿਹਾ ਜਾਣ ਵਾਲਾ ਸੂਬਾ ਜਿਹੜਾ ਉਹ ਕਸ਼ਮੀਰ, ਜਿਹੜਾ ਕਿ ਅੱਜ ਕੱਲ੍ਹ ਬਹੁਤ ਵੱਡੀਆਂ ਚਰਚਾਵਾਂ 'ਚ ਨਾ। ਪਿਛਲੇ ਸਮੇਂ 'ਚ 370 ਧਾਰਾ ਨੂੰ ਲੈ ਕੇ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ, ਉਸ ਗੱਲ ਲਈ ਬਹੁਤ ਵੱਡੀ ਚਰਚਾ ਵਿੱਚ ਹੈ। ਅਤੇ ਅੱਜ ਅਸੀਂ ਦੇਖਿਆ ਕਿ ਅੱਜ ਤੋਂ 5 ਦਿਨ ਪਹਿਲਾਂ ਪਹਿਲਗਾਮ ਦੇ ਵਿੱਚ ਦੇਸ਼ ਦੇ ਨਾਗਰਿਕ ਜਿਹੜੇ ਆ ਉਹ 28 ਲੋਕ ਜਿਹੜੇ ਆ ਉੱਥੇ ਮਾਰੇ ਜਾਂਦੇ ਆ, ਜਿਹੜੇ ਕਿ ਪਹਿਲਗਾਮ ਵਿੱਚ ਯਾਤਰਾ ਕਰਨ ਗਏ। ਉੱਥੇ ਨਾਲ ਉਹਨਾਂ ਦੇ ਕੁਛ ਜਿਹੜੇ ਸਥਾਨਕ ਲੋਕ ਆ ਉਹ ਵੀ ਮਾਰੇ ਗਏ। ਬਹੁਤ ਵੱਡੀ ਇੱਕ ਘਟਨਾ ਵਾ, ਦਿਲ 'ਤੇ ਦਰਦ ਦੇਣ ਵਾਲੀ ਘਟਨਾ, ਜਿਸ ਗੱਲ ਲਈ ਗੁਰੂ ਦੇ ਦਿੱਤੇ ਸਿਧਾਂਤ ਦੇ ਮੁਤਾਬਕ ਪਹਿਰਾ ਦਿੰਦੇ ਆ। ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਿੱਥੇ ਕਸ਼ਮੀਰ 'ਚ ਗਏ, ਉੱਥੇ ਉਹਨਾਂ ਨੇ ਇਸ ਗੱਲ ਦੀ ਨਿੰਦਾ ਵੀ ਕੀਤੀ ਹੈ। ਸ਼੍ਰੋਮਣੀ ਕਮੇਟੀ ਦੇ ਸਾਡੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਵੀ ਇਸ ਗੱਲ ਦਾ ਜਿਹੜੀ ਨਿੰਦਾ ਕੀਤੀ ਹੈ, ਕਿਉਂਕਿ ਕਿਸੇ ਵੀ ਬੇਦੋਸ਼ੇ ਜਾਂ ਨਿਰਦੋਸ਼ ਨੂੰ ਜਿਹੜਾ ਮਾਰਨਾ ਸਿੱਖ ਫਲਸਫੇ ਦਾ ਹਿੱਸਾ ਨਹੀਂ ਹੈ। ਇਸ ਗੱਲ ਦੀ ਭਰਪੂਰ ਜਿਵੇਂ ਕਹਿੰਦੇ ਨਿੰਦਾ ਕੀਤੀ ਜਾ ਰਹੀ ਹੈ। ਉਹਨਾਂ ਦੀਆਂ ਆਤਮਾਵਾਂ ਦੇ ਵਾਸਤੇ ਵੀ ਜਿਹੜੀ ਸ਼ਾਂਤੀ ਲਈ ਵੀ ਗੁਰੂ ਘਰ ਅੱਗੇ ਅਰਦਾਸ ਕੀਤੀ ਗਈ ਹੈ। ਇੱਕ ਗੱਲ ਦਾ ਮੈਂ ਨਿੱਜੀ ਤੌਰ 'ਤੇ ਗੱਲ ਕਰਨੀ ਚਾਹੁੰਦਾ ਕਿ ਮੇਰੇ ਮਨ 'ਚ ਇੱਕ ਥੋੜ੍ਹਾ ਜਿਹਾ ਰੰਜ ਹੈ ਕਿ ਇਸ ਦੇਸ਼ ਦੇ ਅੰਦਰ ਬੜੀਆਂ ਸਾਰੀਆਂ ਘਟਨਾਵਾਂ ਹੁੰਦੀਆਂ, ਜਿਹੜਾ ਕਿ ਪੁਲਵਾਮਾ ਦੇ ਵਿੱਚ ਫੌਜੀ ਮਾਰੇ ਗਏ ਜਾਂ ਹੁਣ ਕਸ਼ਮੀਰ ਦੇ ਵਿੱਚ ਜਿਹੜੇ ਸਾਡੇ ਦੇਸ਼ ਦੇ ਯਾਤਰੂ ਮਾਰੇ ਗਏ, ਜਿਹਦੇ 'ਚ ਵੱਡੀ ਗਿਣਤੀ ਵਿੱਚ ਹਿੰਦੂ ਸਨ ਅਤੇ ਉੱਥੋਂ ਦੇ ਸਥਾਨਕ ਕੁਝ ਮੁਸਲਮਾਨ ਸਨ। ਇਹਨਾਂ ਦਾ ਜ਼ਿਕਰ ਕੀਤਾ ਜਾਂਦਾ, ਪਰ ਮੈਨੂੰ ਇਸ ਗੱਲ ਦਾ ਸਮਝ ਨਹੀਂ ਲੱਗੀ ਕਿ ਕੀ ਜਿਹੜਾ ਸਿੱਖਾਂ ਦਾ ਖੂਨ ਹੈ ਉਹ ਖੂਨ ਨਹੀਂ ਹੈਗਾ? ਕੀ ਸਿੱਖਾਂ ਦੀ ਇਸ ਦੇਸ਼ ਦੇ ਅੰਦਰ ਕੋਈ ਅਹਿਮੀਅਤ ਘੱਟ ਹੈ? ਕੀ ਸਿੱਖਾਂ ਨੇ ਇਸ ਦੇਸ਼ ਦੇ ਲਈ ਜਾਨ ਨਹੀਂ ਦਿੱਤੀ? ਇਹ ਚਰਚਾਵਾਂ ਬਹੁਤ ਚੱਲਦੀਆਂ ਨੇ, ਮੈਂ ਇੱਥੇ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰਦਾ। ਵੱਡਾ ਜਿਹੜਾ ਮੀਡੀਆ, ਉਹ ਮੀਡੀਆ ਸਿੱਖਾਂ ਦੇ ਉਸ ਕਤਲੇਆਮ ਜਿਹੜਾ 36 ਸਿੰਘਪੁਰਾ ਵਿੱਚ ਅੱਜ ਤੋਂ 25 ਸਾਲ ਪਹਿਲਾਂ ਹੋਇਆ, ਇੱਕ ਬੜਾ ਦਰਦਨਾਕ ਮੰਜ਼ਰ ਸੀ, ਜਿਹਦੇ ਵਿੱਚ ਉਹਨਾਂ ਦੀ ਪਛਾਣ ਕਰਨ ਵਾਸਤੇ ਪਿੰਡ ਦੇ ਜਿਹੜੇ ਸਿੱਖ ਸੀਗੇ, ਉਹਨਾਂ ਨੂੰ ਲਾਈਨ ਵਿੱਚ ਖੜ੍ਹਾ ਕਰ ਦਿੱਤਾ ਗਿਆ। ਫੌਜ ਦੀ ਵਰਦੀ ਵਿੱਚ ਲੋਕ ਆਏ ਤੇ ਇਸੇ ਤਰ੍ਹਾਂ ਹੀ ਜਿਵੇਂ ਅੱਜ ਜਿਹੜੇ ਨਿਹੱਥੇ ਲੋਕ ਮਾਰੇ ਗਏ, ਉਹਨਾਂ ਨੂੰ ਜਿਹੜਾ ਕਿ ਮਾਰ ਦਿੱਤਾ ਗਿਆ। ਉਦੋਂ ਅਮਰੀਕਾ ਦਾ ਪ੍ਰਧਾਨ ਮੰਤਰੀ ਬਿਲ ਕਲਿੰਟਨ ਆਉਂਦਾ ਤੇ ਅੱਜ ਵੀ ਇਤਫਾਕਨ ਇਹ ਗੱਲ ਜੁੜਦੀ ਹੈ ਕਿ ਅਮਰੀਕਾ ਦਾ ਜਿਹੜਾ ਉਹ ਉਪ ਰਾਸ਼ਟਰਪਤੀ ਆ, ਉਹ ਦੇਸ਼ ਵਿੱਚ ਆਇਆ ਤੇ ਇਹ ਸਾਰਾ ਕੁਝ ਵਾਪਰਿਆ। ਭਾਵੇਂ ਕਿ ਇਸ ਨੂੰ ਲੱਭਣ ਲੱਗੀਏ ਤੇ ਬੜੀ ਡੂੰਘੀ ਗੱਲ ਜਾਏਗੀ ਤੇ ਗੱਲਾਂ ਕਈ ਪਾਸੇ ਚਲੀਆਂ ਜਾਣਗੀਆਂ। ਭਾਵੇਂ ਕੋਈ ਕਹੇ ਕਿ ਉੱਥੇ ਤੁਹਾਡੀ ਜਿਹੜੀ ਆ ਸਿਕਿਉਰਿਟੀ ਨਹੀਂ ਸੀ, ਉੱਥੇ ਤੁਹਾਡੀ ਇੰਟੈਲੀਜੈਂਸ ਨੇ ਕੰਮ ਨਹੀਂ ਕੀਤਾ, ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਵੀ ਇੱਕ ਏਡੀ ਵੱਡੀ ਘਟਨਾ ਜਿਹਨੂੰ ਸ਼ਾਇਦ ਅਹਿਮੀਅਤ ਘੱਟ ਦਿੰਦੇ ਨੇ। ਮੈਂ ਅੱਜ ਤਾਂ ਤੁਹਾਡੇ ਕੋਲ ਇਹ ਜ਼ਿਕਰ ਕਰ ਰਿਹਾ ਕਿ ਮੈਂ ਮਾਣ ਕਰਦਾ, ਮੈਂ ਸਨਮਾਨ ਕਰਦਾ ਕਿ ਜਿਹੜੇ ਲੋਕ ਸਹੀ ਤਸਵੀਰ ਪੇਸ਼ ਕਰਦੇ ਨੇ, ਉਹਨਾਂ ਲੋਕਾਂ ਦੇ ਵਿੱਚੋਂ ਰਜੇਸ਼ ਲਾਲ ਜੀ ਮੇਰੇ ਕੋਲ ਖੜ੍ਹੇ ਨੇ। ਇਹ ਮੇਰੇ ਮਿੱਤਰ ਵੀ ਨੇ। ਪਿਛਲੇ ਸਮੇਂ 'ਚ ਇਹਨਾਂ ਨੇ ਹਿੰਦੀ ਦੀਆਂ ਕਈ ਫਿਲਮਾਂ ਜਿਹੜੀਆਂ ਉਹ ਡਾਇਰੈਕਟ ਕੀਤੀਆਂ। ਉਹਨਾਂ ਦੇ ਨਾਲ ਸਾਡੇ ਪੀਸੀ ਰਾਊਤ ਜੀ ਨੇ MP Singh ji ਸਾਡੇ ਕੀ ਨਾਂ ਦਿੱਲੀ ਤੋਂ ਆਏ ਨੇ, ਸਾਡੇ ਹੰਸ ਹੀਰਾ ਜੀ ਜਿਹੜੇ ਕਿ ਲੁਧਿਆਣੇ ਤੋਂ, ਜਿਹੜੇ ਕਿ ਇਹਨਾਂ ਦੇ ਮਿੱਤਰ ਵੀ ਨੇ ਤੇ ਇਹਨਾਂ ਦੇ ਸਹਿਯੋਗੀ ਵੀ ਨੇ। ਅੱਜ ਇਹ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਵਿੱਚ ਨਤਮਸਤਕ ਹੋਣ ਲਈ ਆਏ ਆ। ਉਹ ਜਿਹੜਾ ਪ੍ਰੋਜੈਕਟ ਲੈ ਕੇ ਚੱਲੇ ਨੇ, ਜੋ ਕਿ ਪਿਛਲੇ ਦਿਨੀ ਇਹ ਵੱਡਾ ਇੱਕ ਕਾਂਡ ਵਾਪਰਿਆ, ਸਿੱਖਾਂ ਦੇ ਦਿਲ 'ਤੇ ਬਹੁਤ ਵੱਡਾ ਇੱਕ ਦੁੱਖ ਅਤੇ ਦਰਦ ਹੈ। ਉਸ ਚਿੱਠੀ ਸਿੰਘਪੁਰਾ ਦੇ ਵਿੱਚ ਜਿਹੜੇ ਕਿ 35 ਜਿਹੜੇ ਸਿੱਖ ਮਾਰੇ ਗਏ ਸੀ, ਉਹਨਾਂ 'ਤੇ ਇੱਕ ਫਿਲਮ ਬਣਾ ਰਹੇ ਨੇ। ਦੇਸ਼ ਦੇ ਅੰਦਰ ਵੱਖਰੇ ਵੱਖਰੇ ਸਮੇਂ 'ਤੇ ਵੱਖਰੀਆਂ ਵੱਖਰੀਆਂ ਘਟਨਾਵਾਂ ਦੇ ਲਈ ਫਿਲਮਾਂ ਬਣਦੀਆਂ ਨੇ। ਕੋਈ ਫਿਲਮਾਂ ਆਪਣੇ ਮਤਲਬ ਲਈ ਬਣਾਉਂਦਾ, ਕੋਈ ਸਹੀ ਇਤਿਹਾਸ ਪੇਸ਼ ਕਰਨ ਲਈ ਬਣਾਉਂਦਾ, ਇਹ ਵਿਵਾਦ ਚੱਲਦਾ ਰਹਿੰਦਾ। ਪਰ ਇਹ ਜਿਹੜੀ ਗੱਲ ਨੂੰ ਲੈ ਕੇ ਆ ਰਹੇ ਨੇ, ਇਹ ਕੋਈ ਵਿਵਾਦ ਨਹੀਂ ਹੈਗਾ। ਇਹ ਤਾਂ ਸਿੱਖਾਂ ਨਾਲ ਵਾਪਰੀ ਇੱਕ ਵੱਡੀ ਘਟਨਾ ਵਾ, ਜਿਹੜੀ ਕਿ ਅੱਜ ਵੀ ਸਿੱਖਾਂ ਦੇ ਮਨ 'ਤੇ ਇੱਕ ਡੂੰਘਾ ਤੇ ਅੱਲਾ ਜ਼ਖਮ ਹੈ। ਅੱਜ ਇਹਨਾਂ ਦਾ ਆਉਣ ਦਾ ਮੇਨ ਮਕਸਦ ਇਹ ਆ ਕਿ ਗੁਰੂ ਸਾਹਿਬ ਨੂੰ ਜਿੱਥੇ ਨਤਮਸਤਕ ਹੋਣਾ, ਉੱਥੇ ਇਹਨਾਂ ਨੇ ਇਸ ਹਾਲਾਤ ਦੇ ਅੰਦਰ ਕਿਹੜੇ ਕਿਹੜੇ ਲੋਕਾਂ ਨੇ ਕੀ ਕੰਮ ਕੀਤਾ, ਉਹਦੀ ਜਾਣਕਾਰੀ ਮੁਹੱਈਆ ਕਰ ਰਹੇ ਨੇ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਇਸ ਕਰਕੇ ਆਏ ਨੇ ਕਿ ਉਸ ਸਮੇਂ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵੱਲੋਂ ਇੱਕ ਵੱਡਾ ਰੋਲ ਅਦਾ ਕੀਤਾ ਗਿਆ। ਭਾਵੇਂ ਕਿ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਗੁਰੂ ਸਾਹਿਬ ਦੇ ਦਿੱਤੇ ਮਾਨਵਤਾ ਦੇ ਸੰਦੇਸ਼ ਨੂੰ ਲੈ ਕੇ ਕਿਤੇ ਵੀ ਹੋਵੇ, ਉਹ ਕੋਈ ਔਕੜ ਆਉਂਦੀ ਆ, ਕੋਈ ਆਫਤ ਆਉਂਦੀ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਹੜ੍ਹ ਆ ਗਿਆ, ਕੋਈ ਭੁਚਾਲ ਆ ਗਿਆ ਜਾਂ ਕਿਸੇ ਤਰ੍ਹਾਂ ਦੀ ਆਫਤ ਆ, ਤਾਂ ਜਿਹੜੀ ਸ਼੍ਰੋਮਣੀ ਕਮੇਟੀ ਉੱਥੇ ਪਹੁੰਚਦੀ ਆ। ਅਤੇ ਉਸ ਸਮੇਂ 'ਤੇ ਅੱਜ ਤੋਂ 25 ਸਾਲ ਪਹਿਲਾਂ ਸ਼੍ਰੋਮਣੀ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਰੋਲ ਕੀਤੇ ਗਏ, ਕਿਵੇਂ ਮਦਦ ਕੀਤੀ ਗਈ, ਉਸ ਗੱਲ ਨੂੰ ਜਾਣਕਾਰੀ ਲੈਣ ਲਈ ਅੱਜ ਸਾਡੇ ਕੋਲ ਆਏ ਆ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ। ਸੋ ਮੈਂ ਇਹਨਾਂ ਦੀ ਸਾਰੀ ਸਮੁੱਚੀ ਟੀਮ ਜਿਹੜੀ ਇਹਨਾਂ ਦੇ ਨਾਲ ਜਿਹੜੀ ਸਟਾਰ ਕਾਸਟ ਵੀ ਆਈ ਆ, ਉਹਨਾਂ ਨੂੰ ਸਾਰਿਆਂ ਨੂੰ ਮੈਂ ਜਿੱਥੇ ਜੀ ਆਇਆਂ ਕਹਿੰਦਾ। ਤੇ ਅਸੀਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਇਹਨਾਂ ਨੂੰ ਜਿਹੜਾ ਕਿ ਉਸ ਸਮੇਂ 'ਚ ਰੋਲ ਅਦਾ ਕੀਤਾ, ਉਹ ਜਿਹੜਾ ਕਿ ਇਹਨਾਂ ਨੇ ਆਪਣੇ ਫਿਲਮ ਦੇ ਵਿੱਚ ਐਡ ਕਰਨਾ, ਉਸ ਦੀ ਜਾਣਕਾਰੀ ਅੱਜ ਅਸੀਂ ਦੇਵਾਂਗੇ। ਪਰ ਮੈਂ ਚਾਹਾਂਗਾ ਕਿ ਤੁਹਾਡੇ ਰੂਬਰੂ ਜਿਹੜੇ ਰਜੇਸ਼ ਰਾਜਾ ਜੀ ਤੁਹਾਡੇ ਨਾਲ ਆਪਣੀ ਇਸ ਪ੍ਰੋਜੈਕਟ ਦੇ ਸੰਬੰਧੀ ਇਹਨਾਂ ਦੇ ਮਨ 'ਚ ਖਿਆਲ ਕਿਉਂ ਆਇਆ, ਸਿੱਖਾਂ ਦੇ ਨਾਲ ਹੋਈ ਗੱਲ ਦਾ ਇਹਨਾਂ ਦੇ ਦਿਲ ਤੇ ਦਰਦ ਕਿਉਂ ਆ, ਇਸ ਗੱਲ ਲਈ ਤੁਹਾਡੇ ਨਾਲ ਜਿਹੜੀ ਹੈ ਸਾਂਝ ਪਾਉਣਗੇ। ਰਜੇਸ਼ ਲਾਲ ਜੀ।
ਬੜਾ ਭਾਗਸ਼ਾਲੀ ਹਾਂ ਕਿ ਅੱਜ ਅਸੀਂ ਆਪਣੀ ਟੀਮ ਦੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਆਏ ਹਾਂ ਔਰ ਸ਼੍ਰੀ ਗੁਰਚਰਨ ਸਿੰਘ ਜੀ ਨੇ ਜ਼ਿਕਰ ਕੀਤਾ ਚਿੱਟੀ ਸਿੰਘਪੁਰਾ ਦਾ, ਸਰਦਾਰਾਂ ਦੇ ਨਾਲ ਜੋ ਨਰਸੰਹਾਰ ਹੋਇਆ, ਇਸ ਵਿਸ਼ੇ ਤੇ ਜੋ ਫਿਲਮ ਪਿਛਲੇ 1.5 ਸਾਲ ਤੋਂ ਮੇਰੇ ਖਿਆਲ 'ਚ ਮੈਂ ਸਰ ਮੈਂ ਇਹਦੇ ਰਿਸਰਚ ਤੇ ਬੈਠਾ ਹੋਇਆ ਔਰ ਇਸ ਦੇ ਵਿਸ਼ੇ 'ਚ ਜਿੰਨੇ ਪਰਿਵਾਰਿਕ ਮੈਂਬਰ ਤੋਂ ਲੈ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ, ਚਾਹੇ J&K ਦੀ ਹੈ, ਚਾਹੇ ਉਹਨਾਂ ਸਾਰਿਆਂ ਦੇ ਨਾਲ ਇਸ ਸਕ੍ਰਿਪਟ ਤੇ ਡਿਸਕਸ਼ਨ ਕੀਤੀ ਔਰ ਅੱਜ ਅਸੀਂ ਖਾਸ ਕਰਕੇ SGPC ਕੋਲ ਆਏ ਹਾਂ ਆਪਣਾ ਪ੍ਰਸਤਾਵ ਰੱਖਣ ਵਾਸਤੇ, ਕਿਉਂਕਿ ਜਿਸ ਟਾਈਮ ਇਹ ਘਟਨਾ ਘਟੀ ਉਸ ਟਾਈਮ ਤੇ ਬਹੁਤ ਵੱਡਾ ਸਹਿਯੋਗ ਪ੍ਰਾਪਤ ਹੋਇਆ ਸੀਗਾ ਚਿੱਟੀ ਸਿੰਘਪੁਰਾ ਦੇ ਸਿੰਘਾਂ ਨੂੰ, ਉਸ ਧਰਤੀ ਦੇ ਲੋਕਾਂ ਨੂੰ। ਉਸ ਟਾਈਮ ਤੇ ਡਾਕਟਰ ਫਾਰੂਕ ਅਬਦੁੱਲਾ ਵੀ ਉੱਥੇ ਪਹੁੰਚੇ, ਸਾਡੇ ਸਵਰਗੀ ਪ੍ਰਕਾਸ਼ ਸਿੰਘ ਬਾਦਲ ਵੀ ਪਹੁੰਚੇ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜੋ ਰਾਹਤ, ਜੋ ਸਮੱਗਰੀ, ਹਰ ਤਰ੍ਹਾਂ ਦਾ ਫਾਈਨੈਂਸ਼ੀਅਲੀ ਵੀ ਜੋ ਸਪੋਰਟ ਮਿਲੀ, ਉਹ ਆਪਣੇ ਆਪ 'ਚ ਸਿਮਰਨਜੀਤ ਸਿੰਘ ਮਾਨ ਜੀ ਵੀ ਪਹੁੰਚੇ ਔਰ ਖਾਸ ਕਰਕੇ ਜੋ ਆਰਥਿਕ ਮਦਦ ਉਸ ਟਾਈਮ ਦਿੱਤੀ ਗਈ, ਇਹ ਬਹੁਤ ਵੱਡੀ ਇੱਕ ਕੋਸ਼ਿਸ਼ ਸੀਗੀ, ਪੂਰੇ ਵਿਸ਼ਵ ਵਾਸਤੇ ਇੱਕ ਅੱਛਾ ਸੰਦੇਸ਼ ਸੀਗਾ। ਹਮੇਸ਼ਾ ਦੇਖਦੇ ਹਾਂ ਸਿੱਖ ਕੌਮ ਹਮੇਸ਼ਾ ਅੱਗੇ ਰਹਿੰਦੀ ਹੈ, ਚਾਹੇ ਕਿਸੇ ਵੀ ਪਰ ਉਪਕਾਰ ਦੀ ਗੱਲ ਕਰਦੇ ਆਪਾਂ। ਸੋ ਅੱਜ ਅਸੀਂ ਵਿਸ਼ੇ ਤੇ ਗੱਲ ਕਰ ਰਹੇ ਹਾਂ ਲਾਲ ਕਸ਼ਮੀਰ, ਜੋ ਫਿਲਮ ਅਸੀਂ ਕਰਨ ਜਾ ਰਹੇ ਹਾਂ। ਮੇਰੇ ਨਾਲ ਸਾਊਥ ਦੇ ਐਕਟਰ ਸੁਮਨ ਤਲਵਾਰ ਜੀ ਵੀ ਆਏ ਹੋਏ ਨੇ ਔਰ ਪੂਰੀ ਟੀਮ ਦੇ ਨਾਲ ਅਸੀਂ ਅੱਜ ਦਰਬਾਰ ਸਾਹਿਬ ਮੱਥਾ ਵੀ ਟੇਕਾਂਗੇ ਔਰ ਅਸੀਂ ਜਿਸ ਵਿਸ਼ੇ ਤੇ ਖਾਸ ਕਰਕੇ ਉਸ ਟਾਈਮ ਦੀ ਜਾਣਕਾਰੀ ਵੀ ਲੈਣ ਵਾਸਤੇ ਆਏ ਹਾਂ ਕਿ ਕਿਸ ਤਰ੍ਹਾਂ ਔਰ ਉਸ ਟਾਈਮ ਦੇ ਦੌਰਾਨ SPGC ਦਾ ਜੋ ਯੋਗਦਾਨ ਰਿਹਾ ਸੀਗਾ। ਡੈਫੀਨਿਟਲੀ ਜੋ ਲੋਕੇਸ਼ਨਸ ਦੇਖਿਆ ਜੀ ਚਿੱਟੀ ਸਿੰਘਪੁਰਾ ਔਰ 70% ਸ਼ੂਟਿੰਗ ਤੇ ਉੱਥੇ ਹੀ ਹੋਏਗੀ।
ਜੋ ਸਰ ਹੁਣ ਘਟਨਾ ਵਾਪਰੀ ਉੱਥੇ ਪਹਿਲਗਾਮ ਵਿੱਚ, ਜੋ ਕੁਝ ਵੀ ਹੋਇਆ, ਤੇ ਉਹ ਕਿਤੇ ਨਾ ਕਿਤੇ ਕਸ਼ਮੀਰ ਵਿੱਚ ਜਿੱਦਾਂ ਦਾ ਮਾਹੌਲ ਬਣਾਇਆ ਜਾਂਦਾ, ਖਾਸ ਕਰਕੇ ਜਦੋਂ ਕੋਈ ਵਿਦੇਸ਼ੀ ਲੀਡਰ ਜਿਹੜਾ ਉਹ ਭਾਰਤ ਪਹੁੰਚਦਾ ਹੈ, ਤਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਹੋਣ ਵਾਲੀ ਘਟਨਾ ਨੂੰ ਵੀ, ਕਿ ਇਸ ਉੱਤੇ ਵੀ ਕੋਈ ਪ੍ਰੋਜੈਕਟ ਅੱਗੇ ਆਉਣ ਵਾਲੇ ਸਮੇਂ 'ਚ ਲਿਆਉਂਗੇ?
ਦੇਖੋ, ਇਹ ਬਹੁਤ ਹੀ ਦੁਖਦਾਇਕ ਘਟਨਾ ਹੈ ਹੀ ਹੈ। ਖਾਸ ਕਰਕੇ ਮੈਂ ਵੀ ਦੱਸਣਾ ਚਾਹਾਂਗਾ, ਮੈਂ ਜੰਮੂ ਕਸ਼ਮੀਰ ਦਾ ਹੀ ਬਾਸ਼ਿੰਦਾ, ਮੇਰੇ ਤੋਂ ਦਰਦ ਜ਼ਿਆਦਾ ਕਿਹਨੂੰ ਹੋਏਗਾ?
ਉੱਥੇ ਜੋ ਵੀ ਹੋਇਆ, ਅਸੀਂ ਉਸ ਟਾਈਮ ਮੁੰਬਈ ਸੀਗੇ, ਪਰ ਉੱਥੇ ਬਹਿ ਕੇ ਵੀ ਅਸੀਂ ਉਹ ਅਹਿਸਾਸ ਕੀਤਾ ਕਿ ਮੈਂ ਉਸੇ ਜਗ੍ਹਾ ਤੇ, ਕਸ਼ਮੀਰ ਦੀ ਧਰਤੀ ਤੇ ਹੀ ਹਾਂ। ਉਹ ਦਰਦ ਜਿਹੜਾ ਅਜੇ ਵੀ ਸਾਡੇ ਜ਼ਖਮਾਂ ਨੂੰ ਅਜੇ ਉਹ ਹਮੇਸ਼ਾ ਹਰਾ ਭਰਾ ਕਰਦਾ ਰਹੇਗਾ। ਸੋ ਮੈਂ ਫਿਰ ਉਸੇ ਗੱਲ ਕਰਨਾ, ਚਿੱਟੀ ਸਿੰਘਪੁਰਾ ਦੀ ਗੱਲ ਕਰਨਾ ਚਾਹੁੰਦਾ। ਮੇਰਾ ਇੱਕ ਕਰਤੱਵ ਬਣਦਾ ਜੰਮੂ ਕਸ਼ਮੀਰ ਹੋਣ ਦੇ ਨਾਤੇ, ਭਲੇ ਹੀ ਮੈਂ ਅੱਜ ਦੀ ਡੇਟ 'ਚ ਪੰਜਾਬੀ ਫਿਲਮ ਇੰਡਸਟਰੀ 'ਚ ਵਰਕ ਕਰ ਰਿਹਾ, ਪਰ ਚਿੱਟੀ ਸਿੰਘਪੁਰਾ ਦੇ ਵਿੱਚ ਜੋ ਘਟਨਾ ਘਟੀ ਸੀਗੀ, 35 ਸਿੰਘਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀਗਾ, ਉਹ ਅੱਜ ਵੀ ਉਹ ਮੰਗ ਕਰਦੇ ਨੇ ਕਿ ਸਾਡੇ ਨਾਲ ਸਾਡਾ ਇਨਸਾਫ ਸਾਡੇ ਨਾਲ ਉਹਨਾਂ ਨਾਲ ਅੱਜ ਤੱਕ ਨਹੀਂ ਹੋ ਪਾਇਆ। ਤੇ ਇਹ ਫਿਲਮ ਜੋ ਹੈ, ਇਹ ਫਿਲਮ ਇੱਕ ਮਾਧਿਅਮ ਬਣੇਗੀ ਜਿਹਦੇ ਵਿੱਚ ਉਹ ਨਿਰਦੋਸ਼ਾਂ ਦੇ ਕਤਲ ਦੀ ਗਾਥਾ ਜੋ ਦਰਸਾਈ ਜਾਏਗੀ। ਉਹ ਬਾਕੀ ਪੁਲਵਾਮਾ ਅਟੈਕ ਹੋਏ, ਕਸ਼ਮੀਰ ਦੇ ਵਿੱਚ ਹੋਰ ਵੀ ਕਈ ਅਟੈਕ ਹੋਏ। ਇਹ ਬਹੁਤ ਦੁਖਦਾਇਕ ਨੇ ਔਰ ਮੈਂ ਹਮੇਸ਼ਾ ਇਹ ਸੋਚਦਾ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਹੈ ਇੰਟੈਲੀਜੈਂਸ ਜਾਂ ਰਾਜਨੀਤਿਕ ਲੋਕਾਂ ਦਾ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਸੰਭਲਣ ਦੀ ਲੋੜ ਹੈ, ਕੇਅਰ ਕਰਨ ਦੀ ਲੋੜ ਹੈ, ਸਾਡੇ ਸਾਰੇ ਲੋਕਾਂ ਦੀ ਕੇਅਰ ਕਰਨ ਦੀ ਲੋੜ ਹੈ। ਇਸ ਤਰ੍ਹਾਂ ਕਿ ਸਕ੍ਰਿਪਟ ਜਿਹੜੀ ਇਹਦੀ ਸਕ੍ਰਿਪਟ ਦੀ ਡਿਮਾਂਡ ਹੈ, ਸੁਖਬੀਰ ਬਾਦਲ ਜੀ ਨਾਲ ਵੀ ਅਸੀਂ ਮਿਲੇ ਹਾਂ, ਉਹਨਾਂ ਨੂੰ ਬੇਨਤੀ ਪਾਈ ਸੀਗੀ ਕਿ ਪ੍ਰਕਾਸ਼ ਸਿੰਘ ਬਾਦਲ ਜੀ ਦਾ ਇੱਕ ਰੋਲ ਸੀਗਾ ਇਹਦੇ ਵਿੱਚ, ਉਹ ਅਸੀਂ ਫਿਲਮਾਉਣਾ ਚਾਹਾਂਗੇ। ਡਾਕਟਰ ਫਾਰੂਕ ਸਾਹਿਬ ਨਾਲ ਵੀ ਮਿਲੇ ਹਾਂ। ਬਾਕੀ ਗੁਰਚਰਨ ਸਿੰਘ ਜੀ ਦੀ ਗੱਲ ਕਰਦੇ, ਮੇਰੇ ਵੈਰੀ ਫਸਟ ਡੇ ਤੋਂ ਮੋਰ ਦੈਨ 1 ਈਅਰ ਤੋਂ ਇਨ ਟੱਚ ਨੇ। ਮੈਂ ਕੋਈ ਵੀ ਸਿੱਖ ਪ੍ਰਤੀ ਅਗਰ ਸਕ੍ਰਿਪਟ ਦੇ ਵਿੱਚ ਮੈਨੂੰ ਯੋਗਦਾਨ ਦੀ ਲੋੜ ਹੁੰਦੀ ਸੀ ਤੇ ਮੈਂ ਇਹਨਾਂ ਦਾ ਸਾਥ ਹਮੇਸ਼ਾ ਲਿਆ ਇਸ ਸਕ੍ਰਿਪਟ ਵਾਸਤੇ।